ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਆਪਾਂ ਫੇਰ ਆਏ ਆ ਤੂੜੀ ਦੀ ਬੋਲੀ ਤੇ। ਤੇ ਤਰੀਕ ਆ ਜਿਹੜੀ ਅੱਜ ਹੋ ਗਈ 5 ਜੁਲਾਈ 2025 ਤੇ ਕੋਟਕਪੂਰੇ ਖੜੇ ਆ। ਤੇ ਅੱਜ ਬਈ ਟਰਾਲੀਆਂ ਜਿਹੜੀਆਂ ਆਈਆਂ 12 ਤੋਂ ਸਿੱਧੀਆਂ ਜਿਹੜੀਆਂ 3 ਟਰਾਲੀਆਂ ਰਹਿ ਗਈਆਂ। ਕੱਲ ਜਿਹੜੀਆਂ 12 ਟਰਾਲੀਆਂ ਆਈਆਂ ਸੀਗੀਆਂ ਤੇ ਅੱਜ 3 ਟਰਾਲੀਆਂ ਜਿਹੜੀਆਂ ਤੂੜੀ ਦੀਆਂ ਆਈਆਂ ਤੇ ਰੇਟ ਦੇਖਣ ਵਾਲਾ ਹੋਊ ਵੀ ਕੀ ਰਹਿੰਦਾ ਅੱਜ। ਤੇ ਕੱਲ ਵੀ ਰੇਟ ਜਿਹੜਾ 200 250 ਰੁਪਈਆ ਜਿਹੜਾ ਕੱਲ ਦਾ ਰੇਟ ਸੀਗਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੱਕੀ ਦੀਆਂ ਟਰਾਲੀਆਂ ਵੀ ਖੜੀਆਂ ਤੇ ਅੱਜ ਰੇਟ ਦੀ ਉਹਦੀ ਵੀਡੀਓ ਆਪਾਂ ਅਪਲੋਡ ਕਰਾਂਗੇ ਫੇਸਬੁੱਕ ਪੇਜ ਤੇ। ਤੇ ਇੱਧਰ ਲੱਕੜਾਂ ਦੀ ਗਾਂ ਸਾਹਮਣੇ ਬੋਲੀ ਲੱਗਦੀ ਆ। ਤੇ ਤੂੜੀ ਦੀ ਗੱਲ ਕਰੀਏ ਵੀ ਤੂੜੀ ਦੀਆਂ ਅੱਜ ਜਿਹੜੀਆਂ ਆਈਆਂ 3 ਟਰਾਲੀਆਂ ਤੇ ਟਾਈਮ ਹੋ ਗਿਆ 6:59 ਤੇ 1 ਮਿੰਟ ਰਹਿ ਗਿਆ ਵੀ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਦੇਖਾਂਗੇ ਵੀ ਅੱਜ ਜਿਹੜਾ ਕੀ ਰੇਟ ਰਹਿੰਦਾ। ਤੇ ਕੱਲ ਦਾ ਵੀ ਰੇਟ ਸੀ ਜਿਹੜਾ 200 250 ਦੇ ਆਸ-ਪਾਸ, ਜਿਹੜਾ 255 ਰੁਪਏ ਜਿਹੜੀਆਂ ਟਰਾਲੀਆਂ ਲੱਗੀਆਂ ਸੀ ਕੱਲ। ਤੇ ਪਹਿਲਾਂ ਪਰਸੋਂ ਜਿਹੜਾ ਰੇਟ ਸੀ 350 ਰੁਪਏ ਦਾ ਤੇ ਐਦੂ ਇੱਕ ਦਿਨ ਪਹਿਲਾਂ ਬਈ ਸੀਗਾ ਜਿਹੜਾ 500 ਰੁਪਏ ਤੱਕ ਵੀ ਜਿਹੜੀ ਤੂੜੀ ਵਿਕੀ ਆ। ਤੇ ਕੱਲ ਰੇਟ ਮੰਦਾ ਹੋਣ ਕਰਕੇ ਟਰਾਲੀਆਂ ਜਿਹੜੀਆਂ ਫੇਰ ਘਟ ਗਈਆਂ ਤੇ 3 ਟਰਾਲੀਆਂ ਜਿਹੜੀਆਂ ਤੂੜੀ ਦੀਆਂ ਰਹਿ ਗਈਆਂ। ਤੇ ਬਾਕੀ ਦੇਖਦੇ ਆਂ ਵੀ ਇਹ ਕੀ ਅੱਜ ਰੇਟ ਰਹਿੰਦਾ, ਬਾਕੀ ਗਾਹਕ ਤੇ ਆ ਵੀ ਕੀ ਅੱਜ ਕਿੱਥੋਂ ਕੁ ਤੀਕ ਜਿਹੜੀ ਬੋਲੀ ਜਾਊਗੀ। ਤੇ ਤੂੜੀ ਵੀ ਸਾਰੀ ਚੰਗੀ ਆ। ਤੇ 3 ਜਿਹੜੇ ਨਗ ਆਏ ਆ ਤੇ 7 ਪੂਰੇ ਵੱਜ ਚੁੱਕੇ ਆ ਤੇ ਬਸ ਬੋਲੀ ਇੱਕ ਅੱਧੇ ਮਿੰਟ 'ਚ ਜਿਹੜੀ ਸ਼ੁਰੂ ਹੋ ਜਾਊਗੀ। ਤੇ ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੱਕੋ ਵੀ ਆਪਾਂ ਵੀ ਹੁੰਦੇ ਆ ਨੇੜ ਨੂੰ, ਕਿਰਾਂ ਦੀ ਬੋਲੀ ਹੋਣ ਵਾਲੀ ਸਟਾਰਟ। ਤੇ ਟਰਾਲੀਆਂ ਵੀ ਅੱਜ ਜਿਹੜੀਆਂ 3 ਆਈਆਂ, ਕੱਲ ਜਿਹੜੀਆਂ ਸੀ 12 13 ਟਰਾਲੀਆਂ ਜਿਹੜੀਆਂ ਆਈਆਂ ਸੀ। ਪਰਸੋਂ ਵੀ ਜਿਹੜੇ ਨਗ 12 13 ਹੀ ਆਏ ਸੀਗੇ ਤੇ ਪਰ ਪਰਸੋਂ ਜਿਹੜਾ ਰੇਟ ਚੰਗਾ ਸੀ 300 350 ਜਿਹੜੀ ਤੂੜੀ ਵਿਕੀ ਹੈ। ਤੇ ਕੱਲ ਵੀ ਜਿਹੜਾ 200 250 ਜਿਹੜਾ ਰੇਟ ਰਹਿ ਗਿਆ। ਤੇ ਅੱਜ ਆਪਾਂ ਦੇਖਦੇ ਹਾਂ ਵੀ ਕੀ ਰੇਟ ਰਹਿੰਦਾ। ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਤਰੀਕ ਆ ਜਿਹੜੀ ਅੱਜ ਹੋ ਗਈ ਵੀ 5 ਜੁਲਾਈ 2025 ਤੇ ਕੋਟਕਪੂਰੇ ਵੀ 7 ਵਜੇ ਜਿਹੜੀ ਇਹ ਬੋਲੀ ਪੂਰੀ ਸ਼ੁਰੂ ਹੋ ਜਾਂਦੀ ਆ। ਤੇ ਲਓ ਵੀ, ਟਾਈਮ ਜਿਹੜਾ ਹੋ ਗਿਆ।
ਆ ਬੋਲੋ ਬਾਈ। ਲੈ ਲਿਆ ਤੂੜੀ ਅੱਜ? ਤੂੰ ਲਿਆ? ਭਾਈ ਬਾਹਰ ਦੀ ਅੰਦਰ ਦੀ ਹੈ?
ਟੈਗਦੀ ਹੈ ਬਾਈ, ਤੂੜੀ ਚਿੱਟੀ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਮਾੜੀ ਮੋਟੀ?
ਉਤਲੇ ਪਾਸੇ ਮਾੜੀ ਮੋਟੀ ਝੂਸ ਰਾਤ ਨੂੰ। ਨਹੀਂ, ਨਹੀਂ, ਨਹੀਂ।
ਵੈਸੇ ਨਾਲ ਦੀ ਤੂੜੀ ਨਿਕਲੂ, ਵੇਖੋ ਬਈ। ਦੇਖ ਕੇ ਬੋਲੀ ਦੋ ਇਹਨੂੰ। ਹਾਂਜੀ, 200 ਰੁਪਿਆ, 5 ਰੁਪਏ, 10, 15, 20, 25, 30, 250। ਹੈਂ? 55, 60, 65, 70, 75, 80, 90, 305, 305 ਬੋਲਾਂਗੇ ਨਾ? 305 ਰੁਪਏ ਬਾਈ।
ਲਓ ਵੀ, ਪਹਿਲੀ ਟਰਾਲੀ ਲੱਗੀ ਹੈ 300 ਤੇ 5 ਰੁਪਏ। ਅਗਲੀਆਂ ਟਰਾਲੀਆਂ ਵੀ ਦੇਖਦੇ ਆ ਕੀ ਰੇਟ ਲੱਗਦੇ ਆ, ਤੇ ਦੋ ਨਗ ਵੀ ਹੋਰ ਰਹਿ ਗਏ ਮਗਰ। ਤੇ ਪਹਿਲਾ ਲੱਗ ਗਿਆ ਵੀ 300 ਤੇ 5 ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ।
ਇੱਧਰ ਮੈਂ ਚੱਕਰ ਚ ਪਾਈ ਜਾਂਦਾ। 84 ਦੇ ਚੱਕਰ ਚ ਕਿੱਧਰ ਪਾ ਲਿਆ ਹੁਣ?
200 ਰੁਪਿਆ, 200, 5, 10, ਅੱਜ ਖਾਣ ਗਈਆਂ। 10, 15, 20, 30, 250, 55, 255। ਹਾਂ ਬਈ, 255 ਰੁਪਏ ਬਾਈ।
ਲਓ ਜੀ,
ਤੇਰਾ ਮਾਲ ਆ ਵੀ ਤੂੰ ਦੱਸਣਾ।
255 ਰੁਪਏ ਲੱਗੀ ਆ ਵੀ, ਪਰ ਕਿਸਾਨ ਵੀਰ ਨੇ ਨਹੀਂ ਵੇਚੀ।
ਆ ਕਿਵੇਂ ਜੀ ਆ? ਅੰਦਰ ਦੀ ਆ, ਮਾੜੀ ਮੋਟੀ ਹੋਊਗੀ, ਕਾਹਲੀ ਤਾਂ ਨਹੀਂ ਭਾਈ, ਮਾੜੀ ਮੋਟੀ ਨਿਕਲੂਗੀ।
ਗੋਭੀ ਹੈ।
ਬੋਲੋ ਜੀ।
ਗਿੱਲੀ ਹੈ ਨਹੀਂ ਤੂੜੀ।
ਗਿੱਲੀ ਹੈ ਨਹੀਂ, ਜੱਗੇ ਦੇ ਲਾਈ ਸੀ ਪਰ।
ਗਿੱਲੀ ਹੈ ਨਹੀਂ, ਤੂੜੀ ਅੰਦਰ ਦੀ ਹੈ। ਠੀਕ ਹੈ।
200, 200, 200, 5, 10, 15, 20, 25, 30, 35, 40, 45, 250, 54, 60, 260 ਰੁਪਏ, 65, 70, 75, 80, 280 ਰੁਪਏ। ਬੋਲਣਾ ਕਿ ਨਹੀਂ? 85, 90, 95, 300, 300 ਬੋਲਾਂਗੇ ਨਾ? 300 ਰੁਪਏ ਬਾਈ ਜੀ।
ਲਓ ਜੀ, ਇਹ ਟਰਾਲੀ ਹੈਗੀ ਆ 300 ਰੁਪਏ। ਤੇ ਟਰਾਲੀਆਂ ਜਿਹੜੀਆਂ ਅੱਜ ਵੀ ਤਿੰਨ ਆਈਆਂ ਸੀਗੀਆਂ। ਕੱਲ ਜਿਹੜਾ ਰੇਟ ਸੀ 255 ਰੁਪਏ, ਅੱਜ ਵੀ 300 ਰੁਪਏ ਜਿਹੜਾ ਲੰਘੀਆਂ ਦੋ ਟਰਾਲੀਆਂ ਬਾਹਰ। ਧੰਨਵਾਦ ਬਈ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਲਈ।